ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! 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 ਮੁਰਦਾਬਾਦ!
ਪਾਕਿਸਤਾਨ! ਹਾਏ ਹਾਏ! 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 ਪਾਕਿਸਤਾਨ! ਹਾਏ ਹਾਏ!
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਪਾਕਿਸਤਾਨ
ਹਾਏ ਹਾਏ! ਹਾਏ ਹਾਏ!
ਪਾਕਿਸਤਾਨ!
ਹਾਏ ਹਾਏ!
ਪਾਕਿਸਤਾਨ!
ਮੁਰਦਾਬਾਦ!
ਪਾਕਿਸਤਾਨ!
ਮੁਰਦਾਬਾਦ!
ਪਾਕਿਸਤਾਨ!
ਮੁਰਦਾਬਾਦ!
ਪਾਕਿਸਤਾਨ!
ਮੁਰਦਾਬਾਦ! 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 ਮੁਰਦਾਬਾਦ!
ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਜੋ ਪਿਛਲੇ 2 ਦਿਨ ਪਹਿਲਾਂ ਪਹਿਲਗਾਮ 'ਚ ਬਹੁਤ ਤਕੜਾ ਅੱਤਵਾਦੀ ਹਮਲਾ ਹੋਇਆ ਹੈ ਔਰ ਜਿਸ ਪਿੱਛੇ ਪਾਕਿਸਤਾਨ ਦਾ ਹੱਥ ਹੈ, ਔਰ ਜੋ ਇਹ ਹਾਦਸਾ ਹੋਇਆ ਹੈ, ਦੇਸ਼ ਨੂੰ, ਦੁਨੀਆ ਨੂੰ ਝੰਜੋੜਨ ਵਾਲਾ ਹੈ। ਔਰ ਜਦੋਂ ਇਹ ਵਾਰਦਾਤ ਬਾਰੇ ਸੰਸਾਰ 'ਚ, ਦੁਨੀਆ 'ਚ ਪਤਾ ਲੱਗਿਆ ਹੈ, ਹਰੇਕ ਘਰ 'ਚ ਸੋਗ ਮਨਾਇਆ ਗਿਆ, ਦੁੱਖ ਮਨਾਇਆ ਗਿਆ। ਅੱਜ ਵੀ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਹੈ, ਜੋ ਅੱਜ Morinda ਸ਼ਹਿਰ ਵਿਖੇ ਕੈਂਡਲ ਮਾਰਚ ਕੱਢਿਆ ਗਿਆ ਹੈ ਔਰ ਹਰੇਕ ਪਾਰਟੀ ਦਾ ਨੁਮਾਇੰਦਾ, ਹਰੇਕ ਪਾਰਟੀ ਦਾ ਵਰਕਰ ਘਰ ਘਰ ਤੋਂ ਉੱਠ ਕੇ ਆਇਆ ਹੈ। ਔਰ ਅਸੀਂ ਸਾਰੇ Morinda ਨਿਵਾਸੀ, ਇਲਾਕਾ ਨਿਵਾਸੀ, ਮੋਰਿੰਡੇ ਦੀ ਸਮੂਹ ਪ੍ਰੈਸ, ਇਲਾਕੇ ਦੀ ਸਮੂਹ ਪ੍ਰੈਸ ਇਸ ਘਟਨਾ ਦੀ ਬਹੁਤ ਦੁਖੀ ਹਿਰਦੇ ਨਾਲ ਨਿੰਦਾ ਕਰਦੇ ਹਾਂ ਔਰ ਮਤਾ ਵੀ ਪੇਸ਼ ਕਰਦੇ ਹਾਂ ਕਿ ਜਿਨ੍ਹਾਂ ਅੱਤਵਾਦੀਆਂ ਨੇ, ਦਰਿੰਦਿਆਂ ਨੇ ਸਾਡੇ ਦੇਸ਼ ਦੇ ਸੈਲਾਨੀਆਂ ਨੂੰ, ਦੇਸ਼ ਦੇ ਨਾਗਰਿਕਾਂ ਨੂੰ ਮਾਰਿਆ ਹੈ, ਅਸੀਂ ਭਾਰਤ ਸਰਕਾਰ ਤੇ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਮਾੜੀ ਘਟਨਾ ਕੀਤੀ ਹੈ, ਉਹਨਾਂ ਨੂੰ ਜਿੰਨੀ ਮਾੜੀ ਤੋਂ ਮਾੜੀ ਸਜ਼ਾ ਉਹ ਦਿੱਤੀ ਜਾਵੇ, ਤਾਂ ਜੋ ਦੇਸ਼ ਵਾਸੀਆਂ ਦੇ, ਜਿਨ੍ਹਾਂ ਦੇ ਘਰ ਦੇ ਦੀਵੇ ਬੁਝੇ ਆ, ਉਹਨਾਂ ਦੇ ਦਿਲਾਂ ਨੂੰ ਠੰਡ ਪਵੇ।
ਬੜੀ ਨਿੰਦਾਯੋਗ ਘਟਨਾ ਹੈ ਜੋ ਪੁਲਵਾਮਾ ਵਿੱਚ ਉਗਰਵਾਦੀਆਂ ਨੇ ਪਾਕਿਸਤਾਨ ਦੀ ਮਦਦ ਦੇ ਨਾਲ ਸਾਡੇ ਹਿੰਦੂ ਭਾਈਚਾਰੇ ਨੂੰ ਨਾਮ ਪੁੱਛ ਪੁੱਛ ਕੇ ਮਾਰਿਆ ਗਿਆ ਵੀ ਕੌਣ ਆ ਤੂੰ, ਫਲਾਣਾ, ਚੱਲ ਗੋਲੀ, ਆਏ ਤੂੰ, ਚੱਲ ਗੋਲੀ। ਮਤਲਬ ਇਹ ਕਿਸੇ ਨੂੰ ਕਹਿੰਦੇ ਕਲਮਾ ਪੜ੍ਹ ਕੇ ਸੁਣਾਓ, ਉਹੋ ਜਿਹੇ ਬੰਦੇ ਛੱਡੇ ਵੀ ਉਹਨਾਂ ਨੇ। ਇਹ ਬਹੁਤ ਬੜੀ ਜਿੱਦ ਆ ਇਹਨਾਂ ਨੂੰ, ਪਾਕਿਸਤਾਨ ਨੂੰ, ਸਾਡੇ ਇੰਡੀਆ ਨਾਲ ਇਹ ਬਹੁਤ ਘਾਤਕ ਲੋਕ ਆ, ਇਹਨਾਂ ਦਾ ਹੱਲ ਹੋਣਾ ਚਾਹੀਦਾ। ਇਹਨਾਂ ਨੂੰ ਕੱਲੇ ਕੱਲੇ ਨੂੰ ਕੱਢ ਕੇ ਘਰਾਂ ਦੇ ਵਿੱਚੋਂ ਗੋਲੀ ਮਾਰ ਦੇਣੀ ਚਾਹੀਦੀ ਆ। ਜਿਹੜੇ ਇਹੋ ਜਿਹੇ ਗਲਤ ਅਨਸਰ ਆ, ਜਿਹੜੇ ਇਹੋ ਜਿਹੇ ਗਲਤ ਕੰਮ ਕਰਦੇ ਆ, ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਦਾਗ ਆ, ਦਾਗ ਆ ਇਹ ਦਾਗ ਹਿੰਦੁਸਤਾਨ ਪਰ। ਜਦੋਂ ਵੰਡ ਹੋਈ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੀ, ਜਿਹੜੇ ਬੰਦਿਆਂ ਨੇ ਇਹਨਾਂ ਨੂੰ ਇੱਥੇ ਰੱਖਿਆ ਵੀ ਆ, ਉਹ ਵੀ ਬੜੀ ਘਾਤਕ ਆ। ਉਹ ਹੁਣ ਤੱਕ ਜ਼ਖਮ ਸਾਡੇ ਰੜਕਦੇ ਆ। ਬਹੁਤ ਬੜੀ ਗੱਲ ਆ ਇਹ। ਸਾਡੇ ਲੀਡਰਾਂ ਨੇ ਪਨਾਹ ਦਿੱਤੀ ਤਾਂ ਇਹ ਉਗਰਵਾਦ ਜੋ ਬਣਿਆ, ਇਹ ਸਿਸਟਮ ਹੈ, ਬਹੁਤ ਗਲਤ ਹੋਇਆ ਕੰਮ ਇਹ।
ਮੇਰੇ ਵੱਡੇ ਭਾਈ, ਸਾਰਾ ਨਗਰ ਇਕੱਠਾ ਹੋਇਆ। ਪਹਿਲਾਂ ਤਾਂ ਮੈਂ ਉਹਨਾਂ ਦੇ ਸਾਰਿਆਂ ਦਾ ਨਤਮਸਤਕ ਹੋ ਕੇ ਉਹਨਾਂ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਅੱਜ ਅਸੀਂ ਹਿੰਦੂ ਹਾਂ, ਨਹੀਂ ਤਾਂ ਹਿੰਦੂ ਕਹਿਣ ਤੋਂ ਡਰ ਲੱਗ ਗਏ ਸੀਗੇ। ਅੱਜ ਹਿੰਦੂ ਕਤਲੇਆਮ ਦੇ ਰੋਸ ਵਜੋਂ ਵੱਡਾ Morinda ਵਿੱਚ ਇਤਿਹਾਸਕ ਇਕੱਠ ਹੋਇਆ। ਮੈਨੂੰ ਨਹੀਂ ਲੱਗਦਾ ਇਹ ਜਦੋਂ ਦੀ ਵੰਡ ਹੋਈ ਆ, ਐਡਾ ਇਕੱਠ ਕਦੇ Morinda ਸ਼ਹਿਰ ਵਿੱਚ ਹੋਇਆ ਹੋਊਗਾ। ਮੈਂ ਵੀ ਰਾਜਨੀਤਿਕ ਪਾਰਟੀ ਕਾਂਗਰਸ ਨਾਲ ਬਿਲੋਂਗ ਕਰਦਾ, ਪਰ ਅੱਜ ਮੇਰੇ ਮਨ ਵਿੱਚ ਦੁੱਖ ਦੀ, ਬਹੁਤ ਜ਼ਿਆਦਾ ਦੁੱਖ ਹੈ। ਜਦੋਂ ਦਾ ਇਹ ਹਾਦਸਾ ਵਾਪਰਿਆ, ਇੱਕ ਵੀ ਕਿਸੇ ਸਿਆਸੀ ਪਾਰਟੀ ਦੇ ਨੁਮਾਇੰਦੇ ਨੇ ਇਸ ਨੂੰ ਹਿੰਦੂ ਕਤਲੇਆਮ ਨਹੀਂ ਕਿਹਾ। ਕਿਸੇ ਵੀ ਪਾਰਟੀ ਨੇ ਇਹਨੂੰ ਹਿੰਦੂ ਕਤਲੇਆਮ ਨਹੀਂ ਕਿਹਾ। ਮੇਰੇ ਦਿਲ ਵਿੱਚ ਇਸ ਦਾ ਬਹੁਤ ਜ਼ਿਆਦਾ ਰੋਸ ਹੈ। ਇੱਕ ਵੀ ਪਾਰਟੀ ਨੇ ਇਹਨੂੰ ਹਿੰਦੂ ਕਤਲੇਆਮ ਨਹੀਂ ਕਿਹਾ। ਜਿੰਨੇ ਵੀ ਵੱਡੇ ਵੱਡੇ ਧਨਾਢ ਲੀਡਰ ਬਣਦੇ ਆ, ਉਹ ਨਿਕਲਦੇ ਲੋਕਾਂ ਵਿੱਚੋਂ ਆ, ਪਰ ਕਿਸੇ ਦੀ ਹਿੰਮਤ ਨਹੀਂ ਹੋਈ ਕਿ ਇਹਨੂੰ ਹਿੰਦੂ ਕਤਲੇਆਮ ਕਿਹਾ ਜਾਵੇ। ਮੈਂ ਹਰੇਕ ਦੀ Facebook ਪੇਜ ਪੜ੍ਹਿਆ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੈ, ਚਾਹੇ ਉਹ BJP ਦਾ ਹੈ, ਚਾਹੇ ਉਹ ਤ੍ਰਿਣਮੂਲ ਕਾਂਗਰਸ ਦਾ ਹੈ। ਜਦ ਵੀ ਦੇਖੋ, ਇਹਦੇ ਥੱਲੇ ਲਿਖਿਆ ਗਿਆ, ਲੋਕਾਂ ਨੂੰ ਨਜਾਇਜ਼ ਮਾਰਿਆ ਗਿਆ। ਲੋਕ ਤਾਂ ਉੱਥੇ ਮਰੇ ਹੀ ਨਹੀਂ। ਉੱਥੇ ਮਰਿਆ ਤਾਂ ਉੱਥੇ ਸਿਰਫ ਹਿੰਦੂ ਮਰਿਆ, ਉੱਥੇ ਸਿਰਫ ਹਿੰਦੂ ਮਰਿਆ।
ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਪਹਿਲਗਾਮ ਦੇ ਵਿੱਚ ਸਾਡੇ ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ ਹੈ, ਉਸ ਦੇ ਵਿੱਚ ਇਹ ਪੁੱਛ-ਪੁੱਛ ਕੇ ਬੰਦਿਆਂ ਦੇ ਗੋਲੀ ਮਾਰੀ ਗਈ ਵੀ ਤੇਰਾ ਕੀ ਨਾਂ ਹੈ। ਇਹ ਭਰਾਵੋ, ਮੈਂ ਸੋਨੂ ਵੀਰ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਵੀ ਇਹ ਕੋਈ ਆਮ ਕਤਲੇਆਮ ਨਹੀਂ, ਇਹ ਨਾਂ ਲੈ ਲੈ ਕੇ ਇੱਕ ਧਰਮ ਦੇ ਨਾਂ ਤੇ ਦੰਗੇ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਦੇਸ਼ ਵਿੱਚ। ਤੇ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਜੇ ਕੋਈ ਯਤਨ ਕਰਨ ਦੀ ਲੋੜ ਹੈ ਤਾਂ ਬੰਦੇ ਨੂੰ ਬਚਾਉਣ ਦੀ ਲੋੜ ਹੈ। ਜੇ ਯਤਨ ਕਰਨਾ ਹੈ ਤਾਂ ਜਿਹੜਾ ਖੂਨ ਨਾਲੀਆਂ ਵਿੱਚ ਬਹਾਇਆ ਜਾ ਰਿਹਾ, ਉਹਨੂੰ ਲੋਕਾਂ ਦੀਆਂ ਨਾੜੀਆਂ ਵਿੱਚ ਬਹਾਉਣਾ ਚਾਹੀਦਾ ਹੈ। ਜਿਵੇਂ ਕਿ ਸਾਡੇ ਦੇਸ਼ ਵਿੱਚ ਅਲੱਗ-ਅਲੱਗ ਖੂਨਦਾਨ ਕੈਂਪ ਲੱਗਦੇ ਆ। ਤੇ ਮੈਂ ਤਾਂ ਇੱਕ ਸ਼ੇਰ ਕਹਿ ਕੇ ਆਪ ਜੀ ਤੋਂ ਇਜਾਜ਼ਤ ਲਊਂਗਾ कि वो जतन कीजिए कि जिससे आदमी जिंदा रहे, दुश्मनी मिट जाए दिल से, दोस्ती जिंदा रहे। रुख बदल दो आंधियों का, थाम के हाथों में हाथ, वो रोशनी जिंदा रहे जो दिलों को रोशन करती है। ਮੇਰੀ ਬੇਨਤੀ ਇੰਨੀ ਕੁ ਆ ਵੀ ਆਪਾਂ ਨੇ ਸਾਰਿਆਂ ਨੇ ਆਪਣਾ ਜਿਹੜਾ ਭਾਈਚਾਰਾ ਬਣਾ ਕੇ ਰੱਖਣਾ ਹੈ। ਕਿਸੇ ਤਰ੍ਹਾਂ ਦਾ ਵੀ ਆਪਾਂ ਨੇ, ਜਿਹਨੂੰ ਕਹਿੰਦੇ ਹੁੰਦੇ ਆ ਵੀ ਜਜ਼ਬਾਤਾਂ ਵਿੱਚ ਆ ਕੇ ਕਿਸੇ ਤਰ੍ਹਾਂ ਦੀ ਵੀ ਗਲਤ ਕੰਮ ਨਹੀਂ ਕਰਨਾ। ਆਪਾਂ ਬਿਲਕੁਲ ਆਪਣੇ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇੱਥੇ ਪਾਰਟੀਬਾਜ਼ੀ ਤੋਂ ਜਿੰਨੇ ਵੀ ਉੱਪਰ ਉੱਠ ਕੇ ਸਾਡੇ ਸ਼ਹਿਰ ਦੇ ਲੋਕ ਆਏ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਇਸ ਜੋ ਪੁਲਵਾਮਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇਹਦੀ ਪੁਰਜੋਰ ਨਿਖੇਧੀ ਕਰਦੇ ਆ ਤੇ ਅਸੀਂ ਆਪਸੀ ਮਤਲਬ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣ ਦੀ ਵੀ ਅਪੀਲ ਕਰਦੇ ਆ। ਜੋ ਵੀ ਮਤਲਬ ਜਿਸ ਤਰ੍ਹਾਂ ਵੀ ਇਹ ਹੋਇਆ, ਅਸੀਂ ਬਹੁਤ ਹੀ ਨਿੰਦਣਯੋਗ ਘਟਨਾ ਹੈ, ਕਿਉਂਕਿ ਨਾਮ ਲੈ ਲੈ ਕੇ, ਪੁੱਛ ਪੁੱਛ ਕੇ ਕਿ ਤੇਰਾ ਨਾਮ ਕਿਆ ਹੈ, ਕਿਹੜੀ ਜਾਤ ਨਾਲ ਹੈ, ਕਿਹੜਾ ਤੇਰੀ ਕੌਮ ਹੈ, ਇਹ ਕੌਮ ਨੂੰ ਪੁੱਛ ਕੇ ਮਤਲਬ ਉੱਥੇ ਜੋ ਵੀ ਹਰ ਇੱਕ ਬੰਦੇ ਨੂੰ ਮਤਲਬ ਪੁੱਛ ਕੇ ਜਿਹੜਾ ਘਟਨਾ ਕੀਤੀ ਗਈ ਹੈ, ਗੋਲੀਆਂ ਮਾਰੀਆਂ ਗਈਆਂ। ਮੈਂ ਇਸ ਤੇ ਵੀ ਹੋਰ ਉੱਪਰ ਮਤਲਬ ਉੱਠ ਕੇ ਇੱਕ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ 13 ਤਰੀਕ ਨੂੰ ਇੱਕ ਬੱਚੇ ਦੀ ਮਤਲਬ ਸ਼ਾਦੀ ਹੁੰਦੀ ਹੈ, 16 ਤਰੀਕ ਨੂੰ ਉਹਦੀ ਰਿਸੈਪਸ਼ਨ ਹੁੰਦੀ ਹੈ ਤੇ 23 ਤਰੀਕ ਨੂੰ ਉਹਦਾ ਵਿਚਾਰੇ ਦਾ ਜੋ ਮਤਲਬ ਸੰਸਕਾਰ ਕੀਤਾ ਜਾਂਦਾ। ਇਹ ਤੋਂ ਉੱਪਰ ਹੋਰ ਘਟਨਾ ਮੰਦੀ ਕੀ ਹੋ ਸਕਦੀ ਹੈ? ਇਹ ਅਸੀਂ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਇਹ ਸੱਦਾ ਦਿੰਦੇ ਆ ਕਿ ਜੋ ਮਤਲਬ ਇਹ ਘਟਨਾ ਵਾਪਰੀ ਹੈ, ਇਹਦੀ ਪੁਰਜੋਰ ਨਿਖੇਧੀ ਕਰਨੀ ਚਾਹੀਦੀ ਹੈ। ਅਸੀਂ ਮਤਲਬ ਜਿੰਨਾ ਮੁਸਲਿਮ ਭਾਈਚਾਰਾ ਉਹ ਸਾਰਾ ਮਤਲਬ ਆਪਣੇ ਹਿੰਦੂ ਭਾਈਚਾਰੇ ਦੇ ਨਾਲ, ਸਿੱਖ ਭਾਈਚਾਰੇ ਦੇ ਨਾਲ, ਈਸਾਈ ਭਾਈਚਾਰੇ ਦੇ ਨਾਲ ਅਸੀਂ ਹਰ ਵਕਤ ਮਤਲਬ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਜੋ ਵੀ ਮਤਲਬ ਸਾਨੂੰ ਸੱਦਾ ਮਿਲੂਗਾ, ਜਿਹੜਾ ਕੱਲ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਮਤਲਬ ਆਪਣਾ ਹਰ ਇੱਕ ਉਹਦੇ ਵਿੱਚ ਸੋਗ ਦੇ ਵਿੱਚ ਸ਼ਾਮਲ ਹੋਵਾਂਗੇ। ਜੈ ਜੈ ਜਿੱਤ।
ਮੇਰੇ ਸਤਿਕਾਰਯੋਗ Morinda ਹਲਕੇ ਦੇ, Morinda ਸ਼ਹਿਰ ਦੇ, ਸਭ ਨਾਲੋਂ ਪਹਿਲਾਂ ਤਾਂ ਸਾਡੇ ਨਾਲੋਂ ਵੱਖਰੀਆਂ ਹੋਈਆਂ ਰੂਹਾਂ, ਜੋ ਸਾਰਿਆਂ ਨੂੰ ਪਤਾ J&K ਦੇ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਆ, ਬੜੀ ਦੁਖਦਾਈ ਘਟਨਾ, ਜਿਸ ਪਰਿਵਾਰ ਦੇ ਨਾਲ ਹੁੰਦੀ ਆ ਉਸ ਪਰਿਵਾਰ ਨੂੰ ਪਤਾ ਲੱਗਦਾ, ਪਰ ਇਹ ਤਾਂ ਸਾਡੇ ਇੱਕ ਦੇਸ਼ ਨਾਲ, ਹਿੰਦੁਸਤਾਨ ਦੇ ਨਾਲ ਹੋਈ ਆ। ਇਹਦੇ ਨਾਲੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ। ਪਹਿਲਾਂ ਵੀ ਆਪਾਂ ਦੇਖਿਆ 2002 ਵਿੱਚ, ਤੁਹਾਡੇ ਯਾਦ ਹੋਊਗਾ, ਪਿੰਡ ਦੇ ਵਿੱਚ ਇੱਕ J&K ਦੇ ਪਿੰਡ ਵਿੱਚ ਵੀ ਇਸ ਤਰ੍ਹਾਂ ਘਟਨਾ ਹੋਈ ਸੀ, ਜਿਹਦੇ ਵਿੱਚ ਸਿੱਖ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਅੱਜ ਉਹੀ 22-23 ਸਾਲ ਤੋਂ ਬਾਅਦ ਉਹੀ ਘਟਨਾ ਦੁਬਾਰਾ ਇੱਕ ਹਿੰਦੂ ਪਰਿਵਾਰਾਂ ਨੂੰ ਇਸ ਘਟਨਾ ਦੇ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ। ਸੋ ਮੈਂ ਦੁੱਖ ਵੀ ਬਤੀਤ ਕਰਦਾ, ਦੁੱਖ ਵਿੱਚ ਸ਼ਾਮਲ ਵੀ ਹੁੰਦਾ ਉਸ ਪਰਿਵਾਰਾਂ ਦੇ ਨਾਲ।
ਪਿਆਰ ਤੇ ਸਤਿਕਾਰ ਦੇ ਨਾਲ ਬੇਨਤੀ ਵੀ ਕਰਦਾ, ਉਹਨਾਂ ਨੂੰ ਪ੍ਰਮਾਤਮਾ ਹਮੇਸ਼ਾ ਬਲ ਔਰ ਬੁੱਧੀ ਬਖਸ਼ੇ, ਜੋ ਇਹੋ ਜਿਹੇ ਇੱਕ ਅਣਘਟਨਾ ਜਿਹਨੂੰ ਕਿਹਾ ਜਾ ਸਕਦਾ, ਨਾ ਹੋਣ ਵਾਲੀ, ਨਾ ਪੂਰਤਾ ਹੀ ਹੋਣ ਵਾਲੀ ਘਟਨਾ ਹੋਈ ਆ। ਸੋ ਉਹਦੇ ਵਿੱਚ ਮੈਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦਾ ਤੇ ਆਮ ਜਨਤਾ, ਜੋ ਸਾਡੇ ਹਿੰਦੁਸਤਾਨ ਦੀ ਜਨਤਾ, ਹਰ ਜਾਤ, ਹਰ ਬਰਾਦਰੀ, ਹਰ ਕੌਮ, ਹਰ ਮਜ਼ਹਬ ਇੱਕ ਦੂਏ ਦੇ ਨਾਲ ਖੜ੍ਹਿਆ। ਪਹਿਲਾਂ ਵੀ ਕਈ ਵਾਰ ਇਹ ਗੱਲਾਂ ਹੁੰਦੀਆਂ ਰਹੀਆਂ ਇਹਨਾਂ ਨੂੰ ਤੋੜਨ ਦੇ ਵਾਸਤੇ, ਇਹ ਨਾ ਟੁੱਟੀਆਂ ਨਾ। ਇਹ ਨੌ ਦੇ ਰਿਸ਼ਤੇ ਨੇ, ਮਾਸ ਨੌ ਮਾਸ ਦੇ ਰਿਸ਼ਤੇ ਨੇ, ਇਹ ਭੈਣ ਭਰਾਵਾਂ ਦੇ ਰਿਸ਼ਤੇ ਨੇ। ਇਹ ਨਾ ਹਿੰਦੂ ਮੁਸਲਮਾਨਾਂ ਨਾਲ ਲੜਨ, ਨਾ ਸਿੱਖ ਈਸਾਈਆਂ ਨਾਲ ਲੜਨ, ਨਾ ਹਿੰਦੂਆਂ ਨਾਲ ਲੜਨ। ਇਹ ਚੱਲਦਾ ਰਹਿੰਦਾ। ਇਹ ਪਤਾ ਨਹੀਂ ਕਿਉਂ ਇਹ ਨਜ਼ਰ ਲੱਗਦੀ ਹੈ ਹਿੰਦੁਸਤਾਨ ਨੂੰ ਇਹਨਾਂ ਦੇ ਪਿਆਰ ਨੂੰ ਦੇਖਦੇ ਹੋਏ। ਸੋ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ, ਅਸੀਂ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਰਿਵਾਰਾਂ ਦੇ ਨਾਲ ਪਿਆਰ ਨਾਲ ਰਹੀਏ ਤੇ ਆਉਣ ਵਾਲੇ ਜਿਨ੍ਹਾਂ ਦੀਆਂ ਤਾਕਤਾਂ, ਉਹਨਾਂ ਨੂੰ ਮੂੰਹ ਤੋੜ ਕੇ ਜਵਾਬ, ਇਹੀ ਜਵਾਬ ਹੋਊਗਾ ਜਦੋਂ ਅਸੀਂ ਪਿਆਰ ਨਾਲ ਰਹਾਂਗੇ। ਸੋ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੰਤਰੀ ਮੋਦੀ ਨੂੰ ਇਹੀ ਅਪੀਲ ਹੈ ਤੇ ਮੇਰੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਇਹ ਅਪੀਲ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਸੀਂ ਇਹ ਕੈਂਡਲ ਮਾਰਚ ਅੱਜ ਕੀਤਾ ਹੈ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਪਰ ਹੁਣ ਇਹ ਮੋਮਬੱਤੀਆਂ ਦਾ ਟਾਈਮ ਚਲਾ ਗਿਆ ਹੈ ਤੇ ਪਾਕਿਸਤਾਨ ਨੂੰ ਉਸ ਦੀ ਕੀਤੀ ਕਾਰਵਾਈ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ, ਜਿਸ ਦੇ ਵਿੱਚ ਸਾਰੇ ਭਾਰਤ ਵਾਸੀ ਤੁਹਾਡੇ ਨਾਲ ਨੇ। ਤੁਹਾਡੇ ਸਾਰੇ ਭਾਰਤ ਵਾਸੀਆਂ ਵੱਲੋਂ ਅੱਜ ਅਪੀਲ ਹੈ ਤੇ ਮੇਰੀ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਅਪੀਲ ਹੈ ਕਿ ਪਾਕਿਸਤਾਨ ਤੇ ਕੜੀ ਕਾਰਵਾਈ ਕੀਤੀ ਜਾਏ ਤੇ ਇਹਨਾਂ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਇੱਕ ਸਰਜੀਕਲ ਸਟ੍ਰਾਈਕ ਦੀ ਹੋਰ ਜ਼ਰੂਰਤ ਪੈ ਗਈ ਹੈ ਸਾਨੂੰ ਸਾਰਿਆਂ ਨੂੰ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਭਾਰਤ
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਪਾਕਿਸਤਾਨ।
ਮੁਰਦਾਬਾਦ, ਮੁਰਦਾਬਾਦ।